ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਰੈਡੀ ਕਰਾਂਗੇ। ਇਹਦੇ ਲਈ ਮੈਂ ਜਿਹੜੀ ਕੱਪੜੇ ਦੀ ਚੌੜਾਈ ਢਾਈ ਇੰਚ ਲੈ ਲਈ ਹੈ ਤੇ ਪੇਸਟਿੰਗ ਪੇਪਰ ਦੀ ਚੌੜਾਈ ਦੋ ਇੰਚ ਲੈ ਲਈ ਹੈ। ਇਸ ਤੋਂ ਬਾਅਦ ਆਪਾਂ ਇੱਕ ਇੱਕ ਇੰਚ ਦੇ ਉੱਪਰ ਉੱਪਰ ਤੇ ਨੀਚੇ ਆਪਾਂ ਨਿਸ਼ਾਨ ਲਗਾਵਾਂਗੇ ਤੇ ਇੱਕ ਸੈਂਟਰ ਦੇ ਵਿੱਚ ਲੰਮਾ ਨਿਸ਼ਾਨ ਲਗਾਵਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਪੈਟਰਨ ਬਣਾ ਕੇ ਜਿਹੜਾ ਰੈਡੀ ਕਰਾਂਗੇ, ਦੋ ਦੋ ਇੰਚ ਦੇ ਗੈਪ ਦੇ ਉੱਪਰ ਇਸ ਤਰੀਕੇ ਨਾਲ ਨਿਸ਼ਾਨ ਲਗਾਵਾਂਗੇ ਆਪਾਂ। ਤੇ ਇਸ ਤਰੀਕੇ ਨਾਲ ਕੁਝ ਇੱਟਾਂ ਜਿਹੀਆਂ ਵਾਂਗੂ ਜਿਹੜਾ ਡਿਜ਼ਾਈਨ ਇਹ ਬਣ ਜਾਣਾ ਚਾਹੀਦਾ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕਰਾਂਗੇ ਕਟਿੰਗ ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਸੈਂਟਰ ਵਾਲੀ ਲਾਈਨ ਤੋਂ ਥੋੜ੍ਹਾ ਜਿਹਾ ਪਿੱਛੇ ਤੱਕ ਜਿਹੜੀ ਆਪਾਂ ਕਟਿੰਗ ਕਰਨੀ ਹੈ, ਬਿਲਕੁਲ ਸੈਂਟਰ ਦੀ ਲਾਈਨ ਦੇ ਉੱਪਰ ਨਹੀਂ ਆਪਾਂ ਆਉਣਾ ਕਟਿੰਗ ਕਰਦੇ ਕਰਦੇ। ਤੇ ਇਹਨੂੰ ਆਪਾਂ ਕਰ ਲਵਾਂਗੇ ਕੱਟ। ਤੁਹਾਨੂੰ ਕਿੰਨੇ ਤਰ੍ਹਾਂ ਦੀ ਮੈਚਿੰਗ ਦਾ ਕੱਪੜਾ ਚਾਹੀਦਾ, ਉਸ ਤਰੀਕੇ ਦੇ ਨਾਲ ਤੁਸੀਂ ਇਹ ਕੱਪੜੇ ਦੇ ਉੱਪਰ ਜਿਹੜੀ ਪੇਸਟਿੰਗ ਲਗਾ ਕੇ ਇੱਦਾਂ ਰੈਡੀ ਕਰ ਸਕਦੇ ਹੋ। ਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਸੈਂਟਰ ਦੀ ਲਾਈਨ ਤੋਂ ਮੈਂ ਥੋੜ੍ਹਾ ਜਿਹਾ ਪਿੱਛੇ ਤੱਕ ਕਟਿੰਗ ਕੀਤੀ ਹੈਗੀ ਆ ਤੇ ਮੈਂ ਬਰਾਬਰ ਜਿਹੜੇ ਹੈਗੇ ਆ ਦੋ ਪੱਲੇ ਬਰਾਬਰ ਕੱਟ ਕਰ ਲਏ ਹੈਗੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਆਪਾਂ ਗਲੂ ਲਗਾ ਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਇੱਕ ਇੱਕ ਡਾਟ ਜਿਹੜਾ ਹੈਗਾ ਕਾਰਨਰ ਦੇ ਉੱਪਰ ਗਲੂ ਦਾ ਲਗਾ ਕੇ ਤੇ ਇਹਨਾਂ ਨੂੰ ਆਪਾਂ ਦੇਵਾਂਗੇ ਸ਼ੇਪ। ਤੇ ਸਾਈਡ ਦੇ ਉੱਪਰ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਹੈਗਾ ਇੱਕ ਇੰਚ ਦਾ ਚੌਥਾਈ ਹਿੱਸਾ ਜਿਹੜਾ ਹੈਗਾ ਇਹ ਤੁਹਾਡਾ ਇੱਦਾਂ ਰਹਿਣਾ ਚਾਹੀਦਾ, ਠੀਕ ਹੈ ਜੀ। ਸਾਰੇ ਗਲੂ ਇੱਕ ਸਾਈਡ ਤੇ ਆਪਾਂ ਲਗਾਉਂਦੇ ਹੋਏ ਇਸ ਤਰੀਕੇ ਨਾਲ ਜਿਹੜਾ ਹੈਗਾ ਕਾਰਨਰ ਨੂੰ ਆਪਾਂ ਪਕੜਾਂਗੇ ਤੇ ਟ੍ਰਾਇੰਗਲ ਦੀ ਸ਼ੇਪ ਜਿਹੜੀ ਹੈਗੀ ਆਪਾਂ ਬਣਾਵਾਂਗੇ। ਵੀਡੀਓ ਵਿੱਚ ਦੱਸੇ ਹੋਏ ਢੰਗ ਨਾਲ ਹੀ ਇਸੇ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਵੀ ਜਿਹੜੇ ਕਾਰਨਰ ਇਸ ਤਰੀਕੇ ਨਾਲ ਜਿਹੜੇ ਸੈੱਟ ਕਰਕੇ ਤੇ ਪ੍ਰੈਸ ਨਾਲ ਇਦਾਂ ਫਿਕਸ ਕਰ ਲੈਣੇ ਹੈਗੇ। ਜਿਹੜੀ ਗਲੂ ਦੇ ਡਾਟ ਆਪਾਂ ਲਗਾਏ ਹੈਗੇ ਆ, ਪ੍ਰੈਸ ਨਾਲ ਗਰਮ ਹੋ ਕੇ ਜਿਹੜਾ ਹੈਗਾ ਨਾਲ ਦੀ ਨਾਲ ਹੀ ਚਿਪਕ ਜਾਂਦੇ ਹੈਗੇ ਆ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਤੁਹਾਡੀ ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜੀ ਹੈਗੀ ਹੈ ਪੱਟੀ ਬਣ ਕੇ ਜਿਹੜੀ ਰੈਡੀ ਹੋ ਜੂਗੀ। ਤੇ ਇਹ ਡਿਜ਼ਾਈਨ ਜਿਹੜਾ ਹੈਗਾ ਤੁਸੀਂ ਸ਼ੌਂਕੀਆ ਵੀ ਆਪਣੇ ਸੂਟ ਦੇ ਉੱਪਰ ਬਣਾ ਸਕਦੇ ਹੋ। ਤੇ ਜੇ ਬਾਈ ਚਾਂਸ ਤੁਹਾਡੇ ਸੂਟ ਦੀ ਕਈ ਵਾਰੀ ਇਹ ਹੁੰਦਾ ਵੀ ਆਪਣੀ ਲੈਂਥ ਘੱਟ ਹੁੰਦੀ ਆ, ਆਪਾਂ ਉਹਦੇ ਵਿੱਚ ਜੋੜ ਪਾਉਣਾ ਹੁੰਦਾ ਤੇ ਉਹਦੇ ਵਿੱਚ ਕੋਈ ਐਕਸਟਰਾ ਲੈਸ ਵਗੈਰਾ ਜਿਹੜੀ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਉਹਦੀ ਮੈਚਿੰਗ ਦੇ ਕੱਪੜੇ ਦਾ, ਜਿਵੇਂ ਆਪਾਂ ਮੈਚਿੰਗ ਪਾਈਪਿੰਗ ਲਗਾਉਂਦੇ ਹਾਂ, ਇਸੇ ਤਰੀਕੇ ਨਾਲ ਕੋਈ ਮੈਚਿੰਗ ਕੱਪੜਾ ਤੁਹਾਡੇ ਕੋਲ ਹੋਵੇ, ਉਹਦੇ ਉੱਪਰ ਜਿਹੜਾ ਹੈਗਾ ਇਹ ਪੈਟਰਨ ਬਣਾ ਕੇ ਜਿਹੜਾ ਆਪਾਂ ਜੋੜ ਦੇ ਉੱਪਰ ਲਗਾ ਸਕਦੇ ਹਾਂ। ਜਿਹੜਾ ਸੂਟ ਮੈਂ ਸਟਿਚ ਕਰ ਰਹੀ ਹਾਂ ਉਹਦੇ ਵਿੱਚ ਵੀ ਸੇਮ ਪ੍ਰੋਬਲਮ ਸੀ, ਘੇਰੇ ਦੀ ਲੈਂਥ ਹੈ ਜਿਹੜੀ ਉਹ ਘੱਟ ਰਹੀ ਸੀ ਤੇ ਸੋ ਉਹਦੀ ਵਜ੍ਹਾ ਨਾਲ ਜਿਹੜਾ ਹੈਗਾ ਸੇਮ ਪੈਟਰਨ ਜਿਹੜਾ ਮੈਂ ਪਲਾਜ਼ੋ ਵਾਸਤੇ ਵੀ ਰੈਡੀ ਕਰ ਲਿਆ ਤੇ ਸੇਮ ਬਾਜੂ ਲਈ ਵੀ, ਤੇ ਜਿਹੜਾ ਹੈਗਾ ਘੇਰੇ ਦਾ ਜਿਹੜੀ ਲੈਂਥ ਹੈਗੀ ਆ ਮੈਂ ਉਹਦੇ ਵਿੱਚ ਪੂਰੀ ਕਰ ਲਈ ਆ। ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਂਗੀ, ਤੁਸੀਂ ਦੇਖਿਓ। ਤੇ ਪੈਟਰਨ ਜਿਹੜਾ ਹੈਗਾ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਸਾਰੀਆਂ ਪੱਟੀਆਂ ਨੂੰ ਰੈਡੀ ਕਰ ਲਵਾਂਗੇ। ਜਿੰਨੇ ਵੀ ਤੁਹਾਨੂੰ ਡਿਜ਼ਾਈਨ, ਜਿੰਨੇ ਕਲਰ ਚਾਹੀਦੇ ਆ ਜਾਂ ਤੁਹਾਨੂੰ ਜਿੰਨੀ ਲੈਂਥ ਚਾਹੀਦੀ ਆ ਬਾਜੂ ਦੀ, ਪਲਾਜ਼ੋ ਮੋਹਰੀ ਦੀ ਜਾਂ ਘੇਰੇ ਦੀ, ਉਹਨਾਂ ਤੁਸੀਂ ਇਹ ਕੱਟ ਕੱਟ ਕੇ ਜਿਹੜਾ ਹੈਗਾ ਪੀਸ ਰੈਡੀ ਕਰ ਲੈਣੇ ਆ। ਇਸ ਤੋਂ ਬਾਅਦ ਜਿੱਥੇ ਤੁਸੀਂ ਹੈਗਾ ਲਗਾਉਣਾ ਹੈਗਾ ਸੇਮ ਸਿੱਧਾ ਜਿਹੜਾ ਆਪਾਂ ਨਿਸ਼ਾਨ ਲਗਾਵਾਂਗੇ, ਪਹਿਲਾਂ ਸਾਈਡਾਂ 'ਤੇ ਕੱਟ ਪੰਜ ਇੰਚ ਉੱਪਰ ਲਗਾਉਣਾ, ਛੇ ਇੰਚ ਉੱਪਰ ਲਗਾਉਣਾ ਜਾਂ ਤੁਸੀਂ ਕਿਸੇ ਜੋੜ ਦੇ ਉੱਪਰ ਲਗਾ ਰਹੇ ਹੋ ਤੇ ਇਸ ਤਰੀਕੇ ਨਾਲ ਪਹਿਲਾਂ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਉਹ ਤੁਹਾਡੀ ਇੱਛਾ ਕਿ ਤੁਸੀਂ ਇਹਨੂੰ ਕਿੱਥੇ ਸੈੱਟ ਕਰਨਾ ਚਾਹੁੰਦੇ ਹੋ। ਤੇ ਮੈਂ ਇਹਨੂੰ ਜਿਹੜਾ ਹੈਗਾ ਲਗਭਗ ਪੰਜ ਇੰਚ ਜਿਹੜਾ ਹੈਗਾ ਉੱਪਰ ਸੈੱਟ ਕੀਤਾ ਹੈਗਾ ਤੇ ਜਦੋਂ ਬਾਜੂ ਰੈਡੀ ਹੋ ਜਾਊਗੀ ਤੇ ਲਗਭਗ ਇਹ ਤਿੰਨ ਇੰਚ, ਸਵਾ ਤਿੰਨ ਇੰਚ ਉੱਪਰ ਹੋਊਗਾ। ਤੇ ਇਸ ਤਰੀਕੇ ਨਾਲ ਆਪਾਂ ਥੋੜ੍ਹੀ ਥੋੜ੍ਹੀ ਗਲੂ ਲਗਾ ਦੇਵਾਂਗੇ ਤੇ ਇਹਦੇ ਨਾਲ ਇਹ ਹੋਊਗਾ ਕਿ ਜਦੋਂ ਤੁਸੀਂ ਇਹਨੂੰ ਫਿਕਸ ਕਰੋਗੇ, ਪੱਕਾ ਕਰੋਗੇ, ਤੇ ਉਸ ਟਾਈਮ ਜਿਹੜੀ ਹੈਗੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ। ਗਲੂ ਲਗਾਉਣ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਸੈੱਟ ਕਰਨ ਕਰਕੇ ਜਿਹੜਾ ਹੈਗਾ ਚੰਗੀ ਤਰ੍ਹਾਂ ਪੱਟੀ ਨੂੰ ਆਪਾਂ ਰੱਖ ਲਵਾਂਗੇ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਆਪਾਂ ਪ੍ਰੈਸ ਚਲਾਵਾਂਗੇ ਤੇ ਇਹਦੇ ਨਾਲ ਇਹ ਹੈ ਕਿ ਜਿਹੜੀ ਪੱਟੀ ਆਪਣੀ ਚੰਗੀ ਤਰ੍ਹਾਂ ਫਿਕਸ ਹੋ ਜਾਊਗੀ। ਤੇ ਜਦੋਂ ਆਪਾਂ ਲਾਸਟ ਦੇ ਵਿੱਚ ਇਹਦੇ ਉੱਪਰ ਸੀਨ ਲਗਾਵਾਂਗੇ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜੀ ਪੱਟੀ ਹੈਗੀ ਆ, ਮੈਂ ਤੁਹਾਨੂੰ ਦਿਖਾਇਆ ਕਿ ਨਾਲ ਚਿਪਕ ਚੁੱਕੀ ਹੈ, ਠੀਕ ਹੈ ਜੀ। ਤੇ ਜਦੋਂ ਆਪਾਂ ਸੀਨ ਲਗਾਵਾਂਗੇ, ਹੁਣ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਹੋਊਗੀ। ਤੇ ਇਸੇ ਤਰੀਕੇ ਨਾਲ ਜਿੱਥੇ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ, ਸਾਰੇ ਪੈਟਰਨ ਇਸ ਇਸ ਤਰੀਕੇ ਨਾਲ ਜਿਹੜਾ ਗਲੂ ਨਾਲ ਤੁਸੀਂ ਸੈੱਟ ਕਰ ਲੈਣੇ ਆ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਸੀਨ। ਸੀਨ ਲਗਾ ਕੇ ਜਿਹੜਾ ਹੈਗਾ ਆਪਾਂ ਦੋਨੋਂ ਸਾਈਡਾਂ, ਇੱਕ ਵਾਰੀ ਆਪਾਂ ਨੀਚੇ ਵਾਲੀ ਸਾਈਡ ਤੇ ਇੱਕ ਵਾਰੀ ਉੱਪਰ ਵਾਲੀ ਸਾਈਡ, ਆਪਾਂ ਬਿਲਕੁਲ ਕਿਨਾਰੀ ਕਿਨਾਰੀ ਦੇ ਉੱਤੇ ਮਸ਼ੀਨ ਚਲਾਵਾਂਗੇ ਤੇ ਇਹਨਾਂ ਨੂੰ ਜਿਹੜਾ ਹੈਗਾ ਆਪਾਂ ਫਿਕਸ ਕਰ ਲਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਪਾ ਰਹੇ ਹੋਵੋਗੇ, ਕੋਰਨਰ ਦੇ ਉੱਪਰੋਂ ਇਸ ਤਰੀਕੇ ਨਾਲ ਆਪਾਂ ਮੁੜ ਜਾਣਾ ਤੇ ਕੁਛ ਫਿਨਿਸ਼ਿੰਗ ਤੁਸੀਂ ਦੇਖ ਪਾ ਰਹੇ ਹੋਵੋਗੇ। ਮੈਂ ਪਲਾਜ਼ੋ ਦੇ ਉੱਪਰ ਜਿਹੜਾ ਹੈਗਾ ਕਮੀਜ਼ ਨਾਲ ਦੀ ਫੱਟੀ ਜਿਹੜੀ ਅਟੈਚ ਕੀਤੀ ਹੈਗੀ ਹੈ ਤੇ ਕਮੀਜ਼ ਦੇ ਉੱਪਰ ਹੈਗਾ ਜਿਹੜਾ ਆਪਾਂ ਪਲਾਜ਼ੋ ਦੇ ਕੱਪੜੇ ਨਾਲ ਦੀ ਜਿਹੜੀ ਹੈਗੀ ਆ ਆਪਾਂ ਫੱਟੀ ਰੈਡੀ ਕੀਤੀ ਹੈ। ਤੁਸੀਂ ਲੁੱਕ ਦੇਖ ਹੀ ਪਾ ਰਹੇ ਹੋਵੋਗੇ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਕਿ ਜਿਹੜਾ ਹੈਗਾ ਬਹੁਤ ਹੀ ਸੋਹਣਾ ਪੀਸ ਲੱਗ ਰਿਹਾ ਹੈ ਤੇ ਘੇਰੇ ਦੇ ਜਿਹੜੀ ਲੈਂਥ ਘੱਟ ਸੀ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਪੱਟੀ ਤੋਂ ਨੀਚੇ ਵਾਲਾ ਹਿੱਸਾ ਜਿਹੜਾ ਉਹਦੀਆਂ ਲਾਈਨਾਂ ਟੇਢੀਆਂ ਜਾ ਰਹੀਆਂ ਤੇ ਇਹਦੇ ਜੋੜ ਨੂੰ ਕਵਰ ਕਰਨ ਵਾਸਤੇ ਮੈਂ ਡਿਜ਼ਾਈਨ ਦੀ ਇਸਤੇਮਾਲ ਕੀਤਾ। ਜੇ ਚੰਗਾ ਲੱਗਿਆ ਤੇ ਵੀਡੀਓ ਨੂੰ ਲਾਈਕ ਕਰ ਦਿਓ। Thank you.